ਜੀ ਕਿ ਟਰੈਵਲ ਏਜੰਟ ਦੇ ਇਸ ਵੇਲੇ ਜਿਹੜਾ ਘਰਾਂ ਦੇ ਬਾਹਰ ਹੀ ਲੋਕ ਹੁਣ ਪਹੁੰਚਣਾ ਸ਼ੁਰੂ ਹੋ ਚੁੱਕੇ ਆ ਕਿ ਪੈਸੇ ਲੈਣੇ ਨੇ। ਇਹਨਾਂ ਨੂੰ ਦੱਸਿਆ ਜਾ ਰਿਹਾ ਕਿ ਜਿਹੜਾ ਕਾਫੀ ਸਾਲਾਂ ਤੋਂ ਹੀ ਜਿਹੜਾ ਏਜੰਟ ਫਰਾਰ ਸੀ, ਤਾਂ ਹੁਣ
ਸਰ, ਮਾਮਲਾ ਇਹ ਸੀਗਾ, ਮੈਂ ਏਜੰਟ ਕੇ ਰਜੇਸ਼ ਯਾਦਵ ਕੋਲ ਪੈਸੇ ਲੈਣੇ ਸੀਗੇ ਜੀ।
ਜੀ ਜੀ।
ਤਾਂ ਉਹ ਐਕਚੁਅਲੀ ਕਾਫੀ ਟਾਈਮ ਤੋਂ ਮਤਲਬ ਭੱਜਿਆ ਹੋਇਆ ਸੀਗਾ। ਪਹਿਲਾਂ jalandhar ਰਹਿੰਦਾ ਸੀਗਾ, jalandhar ਇੱਕ ਦੋ ਵਾਰੀ ਉਹਨੂੰ ਪਰਚਾ ਕਰਾ ਕੇ ਮੈਂ ਅੰਦਰ ਕਰਾਇਆ ਸੀਗਾ। ਫਿਰ ਇਹਦੀ ਜ਼ਮਾਨਤ ਕਿਸੇ ਹੈਪੀ ਟਰੈਵਲ ਏਜੰਟ ਸੀਗਾ, ਉਹਨੇ ਇਹਨੂੰ ਜ਼ਮਾਨਤ ਕਰਾ ਕੇ ਬਾ- ਬਾਹਰ ਕਢਾਤਾ ਸੀਗਾ ਜੀ।
ਜੀ ਜੀ ਜੀ।
ਤੇ ਫਿਰ ਉਸ ਤੋਂ ਬਾਅਦ ਹੁਣ ਅੱਜ ਇਹਨੂੰ ਕਾਬੂ ਕਰ ਲਿਆ, ਬੰਦੇ ਲਾਏ ਹੋਏ ਸੀ ਪਹਿਲਾਂ ਹੀ ਇਹਦੇ ਮੈਂ ਆਲਰੇਡੀ ਪਿੱਛੇ, ਤੇ ਅੱਜ ਇਹ ਕਾਬੂ ਆ ਗਿਆ ਵਾ। ਤੇ ਅੱਜ ਹੁਣ ਇਹਨਾਂ ਗੱਲ ਕਰਨ ਆਏ ਸੀਗੇ ਇੱਥੇ, ਤੇ ਅੱਜ ਵੀ ਇਹ ਚੌੜਾ ਹੋਈ ਜਾਂਦਾ, ਕਹਿੰਦਾ ਮੈਨੂੰ ਜੀ ਪੈਸੇ ਨਹੀਂ ਮੈਂ ਦੇ ਸਕਦਾ ਹਜੇ, ਮੈਨੂੰ ਟਾਈਮ ਦਿਓ। ਦੋ ਹਜ਼ਾਰ ਅਠਾਰਾਂ ਤੋਂ ਇਹਦੇ ਕੋਲ ਮਤਲਬ ਕੇਸ ਅੜਿਆ ਹੋਇਆ ਸੀਗਾ ਪੈਸਿਆਂ ਦਾ।
ਉਹਨੂੰ ਬਾਹਰ ਤਾਂ ਸੱਦੋ ਯਾਰ।
ਤੇ ਉਸ ਟਾਈਮ ਤੋਂ ਮਤਲਬ ਮੇਰੇ ਫਾਦਰ ਸਾਹਿਬ ਵੀ ਸੀਗੇ, ਆਰਮੀ ਤੋਂ ਰਿਟਾਇਰ ਹੋਏ ਸੀਗੇ ਤੇ ਉਹ ਉਹਨਾਂ ਦੀ ਡੈਥ ਹੋ ਗਈ।
ਜੀ।
ਹੁਣ ਉਹ ਇਸੇ ਚੱਕਰ ਦੇ ਕਰਕੇ ਕਿ ਪੈਸੇ ਮੇਰੇ ਬੱਚੇ ਦੇ ਫਸ ਗਏ ਹੋਏ, ਮਤਲਬ ਇਹ ਅੱਗਿਓਂ ਸਾਨੂੰ ਹਰਾਸਮੈਂਟ ਕਰਦਾ ਪਿਆ ਕਿ ਮੈਂ ਪੈਸੇ ਕੋਈ ਦੇਣਾ ਨਹੀਂ ਤੁਹਾਡਾ ਜੀ। ਸਾਡੇ ਕੋਲ ਸਰ, ਪੈਸੇ ਇਹਦੇ ਕੋਲ ਲੈਣੇ ਜੀ ਆਪਾਂ ਪੂਰੇ ਟੋਟਲ ਅਠਾਰਾਂ ਲੱਖ ਰੁਪਏ ਲੈਣਾ ਟੋਟਲ ਇੱਕੋ।
ਕਿੰਨੇ ਕੁ ਪੈਸੇ ਭਾਜੀ ਤੁਸੀਂ ਲੈਣੇ? ਨਾਮ ਕੀ ਬੰਦੇ ਦਾ?
ਰਜੇਸ਼ ਯਾਦਵ ਹੈ ਜੀ।
ਰਜੇਸ਼ ਯਾਦਵ।
ਹਾਂਜੀ।
ਤੇ ਇਕੱਲਾ ਹੀ ਸੀਗਾ ਬੰਦਾ ਏਜੰਟ ਕਿ ਹੋਰ ਵੀ ਟਰੈਵਲ ਏਜੰਟ ਨਾਲ ਆ?
ਬਾਕੀ ਵੀ ਇਹਦੇ ਨਾਲ ਮੰਡਲੀ ਨਾਲ ਹੀ ਤੁਰੀ ਫਿਰਦੀ ਹੈ, ਜਿਹੜੀ ਜਿਹੜੀ ਠੱਗੀਆਂ ਕਰਦੀ ਹੈ ਲੋਕਾਂ ਦੇ ਨਾਲ, ਸਾਰੀ ਮੰਡਲੀ ਨਾਲ ਹੀ ਤੁਰੀ ਫਿਰਦੀ ਹੈ।
ਨਹੀਂ, ਜਿੱਦਾਂ ਭਾਜੀ ਇਹ ਮੇਨ ਏਜੰਟ ਹੈ ਕਿ ਸਬ ਏਜੰਟ ਹੈ ਜਾਂ ਕੀ?
ਭਾਈ, ਮੇਨ ਏਜੰਟ ਇਹੀ ਆ, ਮਤਲਬ ਲੋਕਾਂ ਨੂੰ ਮਤਲਬ ਲੋਕਾਂ ਕੋਲ ਪੈਸੇ ਲੈਂਦੇ ਆ, ਲੋਕਾਂ ਨੂੰ ਠੱਗ ਲੈਂਦੇ, ਮੁੜ ਕੇ ਇੱਧਰ ਉੱਧਰ ਮੁੜ ਕੇ ਗਾਇਬ ਹੋ ਜਾਂਦੇ ਆ।
ਵੀ ਸਾਰੇ ਬੇਟਾ ਸਾਡੇ ਕੋਲ।
ਗਾਇਬ ਹੋਣ ਤੋਂ ਬਾਅਦ ਸਿੰਮਾਂ ਨਾਲ ਇਹਨੇ ਚੇਂਜ ਕਰ
ਦਿਖਾਓਗੇ ਡਾਕੂਮੈਂਟ ਦਿਖਾਓਗੇ?
ਹਾਂ, ਦੇ ਦਿਖਾ ਹੈਪੀ ਡਾਕੂਮੈਂਟ ਸਾਰੇ।
ਰਿਟਰਨ 'ਚ ਇਹਦਾ ਪ੍ਰੂਫ ਹੈਗੇ ਮੇਰੇ ਕੋਲ ਸਾਰੇ ਆ ਦੇਖੋ।
ਸਾਰੇ ਪ੍ਰੂਫ।
ਅੱਗੇ ਮੈਂ ਕਾਨੂੰਨੀ ਕਾਰਵਾਈ ਨਹੀਂ ਕੀਤੀ, ਹੁਣ ਕਾਨੂੰਨੀ ਪੂਰੀ ਕਰਾਉਂਗਾ। ਬਥੇਰਾ ਮੈਂ ਦੇਖ ਲਿਆ ਮੂੰਹ ਵੱਲ।
अभी भी हाथ नीचे करो, इसमें तो ले लिया है, अब क्या है, हाथ तो खाली कर दिया उसके।
ਸੋ ਦੇਖ ਸਕਦੇ ਜੀ, ਇਹ ਬੰਦਾ ਜੀ ਜਿਹਦੇ ਉੱਤੇ ਇਲਜ਼ਾਮ ਲੱਗ ਰਹੇ ਆ ਕਿ ਇਹ ਟਰੈਵਲ ਏਜੰਟ ਹੈ।
ਆ ਡਰਾਮਾ ਤੇਰਾ ਆ, ਪੱਟੀ ਬੰਨ ਲਈ ਆ ਹੁਣ ਇਹਨੇ।
ਡਰਾਮਾ ਭਾਈ ਇਹ ਸਾਰਾ ਸਿੱਧਾ ਸਿੱਧਾ ਡਰਾਮਾ ਇਹ।
ਐਕਸੀਡੈਂਟ ਤੋਂ ਕਰਾਉਣੀ ਡਰਾਮੇਬਾਜ਼ੀ ਤੁਹਾਨੂੰ ਦੱਸੀ ਕਰਨੀ।
ਬਸ ਕਰਿਆ ਕਰੋ, ਏਜੰਟਾਂ ਨੂੰ ਆਂਦੀ ਡਰਾਮੇਬਾਜ਼ੀ ਕਰਨੀ, ਠੀਕ ਆ?
ਨਹੀਂ ਬਾਈ ਜੀ, ਤੁਹਾਡੇ ਤੇ।